ਪਰਿਵਾਰ ਹੈ ਜੀ, ਔਰ ਬੜੀ ਵੱਡੀ ਗੱਲ ਹੈ, ਬੜਾ ਵੱਡਾ ਦਿਨ ਆ ਤੇ ਪਰਮਾਤਮਾ ਨੇ ਇਹ ਟਿਕਟ ਦਵਾਜੀ ਹੈ ਤੇ ਹੁਣ ਲੜਾਉਣੀ ਵੀ ਜਿਤਾਉਣੀ ਵੀ ਪਰਮਾਤਮਾ ਨੇ ਹੀ ਆ।
ਤੁਸੀਂ ਅੱਜ ਆਸ਼ੀਰਵਾਦ ਵੀ ਰਾਮ ਦਾ ਹੀ ਲੈਣ ਆਏ ਹੋ ਰਾਮ ਸ਼ਹਿਰ ਦੇ ਵਿੱਚ?
ਹਾਂਜੀ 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 ਜ਼ਰੂਰ।
ਔਰ ਬਟਾਲਾ ਬਟਾਲਾ ਐਮ ਨੌ ਹਲਕੇ ਨੇ, ਬਟਾਲਾ ਦਾ ਇੱਕ ਹਲਕਾ ਸੀ, ਹੁਣ ਨੌ ਹਲਕਿਆਂ ਦੇ ਵਿੱਚ ਮੁਕਾਬਲਾ।
ਉਹਨਾਂ ਨੂੰ ਮਿਲਾ। ਭਗਤ ਜੀ ਆਓ। ਅੱਗੇ ਵੀ ਬਟਾਲੇ ਦੀ ਲੜਾਈ ਲੋਕਾਂ ਨੇ ਲੜੀ, ਹੁਣ ਇਹ ਜਿਹੜੇ ਹਲਕੇ ਦੀ ਲੜਾਈ, ਗੁਰਦਾਸਪੁਰ ਲੋਕ ਸਭਾ ਦੀ ਲੜਾਈ, ਇਹ ਵੀ ਹੁਣ ਲੋਕ ਲੜਨਗੇ।
ਚਾਰ ਕੋਨੇ ਮੁਕਾਬਲਾ।
ਮੈਂ ਕਿਹਾ ਜੀ, ਜਦੋਂ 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 ਸੰਗਤ ਹੋਵੇ ਨਾ, ਲੜਾਈ ਜਿਹੜੀ ਆ ਉਹ ਆਪਣੇ ਆ ਆ ਹੋਣਾ ਪਿਆਰ ਹੀ ਹੈ ਜਿਹੜਾ ਤਾਂ ਗੱਲ ਵੀ ਨਹੀਂ ਚੱਲਦੀ।
ਭਾਜੀ ਮਰਜੀ ਆ ਜਾਓ, ਪਹਿਲੇ ਬੰਦੇ ਸਾਰੇ ਖਰਾਬ ਹੁੰਦੇ ਆ। ਆਜੋ ਭਗਤ ਜੀ, ਆਜੋ।
ਮੈਂ ਕਰ ਦਿੰਦਾ ਹੋਰ।
ਮੈਂ ਸਾਰੇ ਬਟਾਲੇ ਦੀ ਸਾਰੀ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਔਰ ਬੜੀ ਖੁਸ਼ੀ ਹੈ ਕਿ ਸਾਰੇ ਭੈਣ ਭਰਾ ਮਿਲ ਜੁਲ ਕੇ ਜੋ ਸਾਡੇ ਗੁਰੂਆਂ ਦੀ, ਪੀਰ ਫਕੀਰਾਂ ਦੀ ਸਿੱਖਿਆ ਸੀ, ਇਕੱਠੇ ਹੋ ਕੇ ਰਾਮਨਵਮੀ ਦਾ ਦਿਹਾੜਾ ਮਨਾ ਕੇ ਇੱਕ ਵਧੀਆ ਸਾਂਝੀਵਾਲਤਾ ਦਾ ਜਿਹੜਾ ਸੁਨੇਹਾ ਉਹ ਦੇ। ਜਦੋਂ ਵੀ ਕਿਸੇ ਮਹਾਨ ਸ਼ਖਸੀਅਤ ਦਾ ਦਿਨ ਮਨਾਇਆ ਜਾਂਦਾ, ਉਹਦਾ ਅਸਲੀ ਮਕਸਦ ਹੁੰਦਾ ਹੈ ਕਿ ਜਿਹੜੀ ਉਹਨਾਂ ਦੀ ਆਈਡੀਆਲੋਜੀ ਹੈ, ਜਿਹੜੇ ਉਹਨਾਂ ਨੇ ਪੂਰਨੇ ਪਾਏ ਹੁੰਦੇ ਆ, ਜਿਹੜੀਆਂ ਉਹਨਾਂ ਨੇ ਸਿੱਖਿਆਵਾਂ ਸਾਨੂੰ ਦਿੱਤੀਆਂ ਹੁੰਦੀਆਂ, ਇਸ ਦਿਨ ਕੋਸ਼ਿਸ਼ ਵੀ ਕਰਨੀ ਚਾਹੀਦੀ ਹੈ ਕਿ ਉਹਨਾਂ ਚੀਜ਼ਾਂ ਦੇ ਉੱਤੇ ਆਪਾਂ ਚੱਲਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਮਰਿਆਦਾ ਪੁਰਸ਼ੋਤਮ ਭਗਵਾਨ ਰਾਮਚੰਦਰ ਜੀ ਦਾ ਜਿਹੜਾ ਜੀਵਨ ਹੈ, ਇੱਕ ਸਾਡੀ ਜ਼ਿੰਦਗੀ ਵਾਸਤੇ ਇੱਕ ਆਦਰਸ਼ ਹੈ ਕਿ ਕਿਸ ਤਰੀਕੇ ਆਪਣੇ ਬਾਪ ਦਾ ਹੁਕਮ ਮੰਨਣਾ ਚਾਹੀਦਾ, ਕਿਸ ਤਰੀਕੇ ਭਰਾਵਾਂ ਦੇ ਨਾਲ ਸਾਨੂੰ ਰੋਲ ਨਿਭਾਉਣਾ ਚਾਹੀਦਾ ਔਰ ਇੱਕ ਰਾਜੇ ਦੇ ਕੀ ਫਰਜ਼ ਹੁੰਦੇ ਆ।
ਮਾੜੇ ਅੱਗੇ ਨੂੰ ਟਰਾਲੀ ਨਿਕਾਲ।
ਇਹ ਸਾਰੀਆਂ ਚੀਜ਼ਾਂ ਅੱਜ ਸਾਨੂੰ ਉਹਨਾਂ ਦੇ ਜੀਵਨ ਤੋਂ ਸਿੱਖਣ ਨੂੰ ਮਿਲਦੀਆਂ। ਸੋ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਔਰ ਬੇਨਤੀ ਵੀ ਕਰਦਾ ਕਿ ਕੁਝ ਨਾ ਕੁਝ ਆਪਾਂ ਉਹਨਾਂ ਦੇ ਜੀਵਨ ਤੋਂ ਸਿੱਖਣ ਦੀ ਵੀ ਕੋਸ਼ਿਸ਼ ਕਰੀਏ। ਉਹ ਤਾਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਗੁਰਦਾਸਪੁਰ ਦੇ ਵਿੱਚ ਹੋਈ ਸੀ, ਪਹਿਲੇ ਸੱਤ ਅੱਠ ਸਾਲ ਇੱਥੇ ਰਿਹਾ, ਕਿਉਂਕਿ ਪਿੰਡ ਵੀ ਸਾਡਾ ਮਾੜੀ ਵਿਖਿਆ। ਇਹ ਜਿੱਥੇ ਮੈਂ ਖੜ੍ਹਾ ਸਾਡੀ ਤਹਿਸੀਲ ਆ। ਜਦੋਂ ਦਸਵੀਂ 'ਚ ਦਾਖਲੇ ਲੈਣੇ ਸੀ ਤੇ ਸਾਰੇ ਸਰਟੀਫਿਕੇਟ ਤਹਿਸੀਲ ਦੇ ਵਿੱਚੋਂ ਹੀ ਆਪ ਉਦੋਂ ਬੱਸਾਂ ਤੇ ਚੜ੍ਹ ਕੇ ਬਣਾਉਣ ਆਉਂਦੇ ਸੀ। ਇਸ ਕਰਕੇ ਜੀਵਨ ਵੀ ਇੱਥੇ ਗੁਜ਼ਰਿਆ, ਪੜ੍ਹਾਈ ਵੀ ਮੁੱਢਲੀ ਇੱਥੇ ਹੋਈ ਆ, ਰਾਜਨੀਤੀ ਦੀ ਸ਼ੁਰੂਆਤ ਵੀ ਇੱਥੇ ਹੋਈ। ਤੇ ਪਾਰਟੀ ਹੈੱਡ ਆਫਿਸ 'ਚ ਕੰਮ ਕਰਦੇ ਆ ਲੰਬੇ ਸਮੇਂ ਤੋਂ। ਸਾਰੇ ਹੀ ਜਿਹੜੇ ਲੀਡਰ ਹੈ ਲਗਾਤਾਰ ਹੀ ਜਿਹੜੇ ਆ ਸਾਰਾ ਸਾਲ ਮੇਰੇ ਨਾਲ ਤੇ ਇਨ ਟੱਚ ਹੀ ਰਹਿੰਦੇ। ਬਤੌਰ ਮੰਤਰੀ ਵੀ ਵਿਚਰੇ ਆ, ਉਦੋਂ ਵੀ ਸਾਰੇ ਸਾਥੀਆਂ ਨਾਲ ਵਿਚਰਦੇ। ਇਸ ਕਰਕੇ ਤਹਿਸੀਲ ਵਾਲੀ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਆਪਣੇ ਇਲਾਕੇ ਦੀ ਦੁਬਾਰਾ ਸੇਵਾ ਪਾਰਟੀ
ਰਾਮ ਨਾਮ ਗੁਣ ਗਾਵੇ
ਸਾਰੇ ਪਰ ਸਭ ਤੋਂ ਪੁਰਾਣੀ ਇੰਡਸਟਰੀ ਬਟਾਲਾ ਦੇ ਵਿੱਚ ਹੈ। ਪਰ ਇੰਡਸਟਰੀ ਦਾ ਮੰਦਾ ਹਾਲ ਕਿਉਂ ਹੈ? ਕਿਉਂਕਿ ਨਾਲ ਸਾਡੇ ਜੰਮੂ ਪੈਂਦਾ ਤੇ ਤੁਸੀਂ ਕਠੂਏ ਚਲ ਜਾਓ ਤੇ ਉੱਥੇ ਜੇ ਇੰਡਸਟਰੀ ਲਾਉਣੀ ਹੋਵੇ ਤਾਂ ਬਹੁਤ ਵੱਡੀਆਂ ਵੱਡੀਆਂ ਰਿਆਇਤਾਂ, ਤੇ ਜਿਹੜੇ ਬਟਾਲੇ ਦੇ ਸਾਰੀ ਉਮਰ ਜਿਨ੍ਹਾਂ ਨੇ ਲੋਹੇ ਦੀ ਇੰਡਸਟਰੀ ਨੂੰ ਦੇਸ਼ ਦੇ ਵਿੱਚ ਕਾਇਮ ਰੱਖਿਆ, ਉਹਨਾਂ ਵਾਸਤੇ ਉਹ ਸਹੂਲਤਾਂ ਨਹੀਂ ਹੈਗੀਆਂ। ਜਿੱਥੇ ਲੋਕੀ ਜੱਦੀ ਪੁਸ਼ਤੀ ਕਾਰੀਗਰ ਬੈਠੇ ਆ, ਮਾਲਕ ਬੈਠੇ ਆ, ਇੰਡਸਟਰੀ ਚਲਾਉਣ ਵਾਲੇ ਬੈਠੇ ਆ, ਉਹਨਾਂ ਨੂੰ ਉਤਸ਼ਾਹਿਤ ਕਰਕੇ ਤੇ ਉੱਥੇ ਜੇ ਸਹੂਲਤਾਂ ਦਿੱਤੀਆਂ ਜਾਂਦੀਆਂ। ਇਹ ਵੀ ਸਰਹੱਦੀ ਜ਼ਿਲ੍ਹਾ ਕਿੰਨੇ ਕੁ ਦੂਰ ਬੈਠੇ ਆ ਸਰਹੱਦ ਤੋਂ, ਲੇਕਿਨ ਇਹਨਾਂ ਦੀ ਇੰਡਸਟਰੀ ਜਿਹੜੀ ਹੈ ਦਿਨੋਂ ਦਿਨ ਪਿੱਛੇ ਗਈ ਔਰ ਨਵਿਆਂ ਥਾਵਾਂ ਤੇ ਤਜਰਬੇ ਹੋ ਰਹੇ ਆ। ਔਰ ਪੰਜਾਬ ਦੇ ਨਾਲ ਖਾਸ ਕਰਕੇ ਸਾਡੇ ਸਰਹੱਦੀ ਜ਼ਿਲ੍ਹੇ ਇਸ ਗੁਰਦਾਸਪੁਰ ਤੇ ਪਠਾਨਕੋਟ ਦੇ ਨਾਲ ਬਹੁਤ ਬੇਇਨਸਾਫੀ। ਇੱਦਾਂ ਹੀ ਕਿਸਾਨ ਆ, ਤੁਸੀਂ ਤਾਰ ਤੋਂ ਪਾਰ ਦੇ ਕੇ ਜਿਨ੍ਹਾਂ ਦੀ ਜ਼ਮੀਨ ਆ, ਜਾ ਕੇ ਦੇਖੋ ਉਹਨਾਂ ਦਾ ਕੀ ਹਾਲ। ਉਹਨਾਂ ਨੂੰ ਤਾਂ ਖੇਤੀ ਕਰਨ ਵਾਸਤੇ ਪੂਰੇ ਘੰਟੇ ਕੰਮ ਕਰਨ ਦੀ ਵੀ ਇਜਾਜ਼ਤ ਨਹੀਂ ਹੈ, ਉਹ ਤਾਂ ਮੁਲਾਜ਼ਮਾਂ ਕੋਲ ਇੰਨੇ ਘੰਟੇ ਖੇਤੀ ਕਰਨੀ ਪੈਂਦੀ ਹੈ। ਇਸ ਕਰਕੇ ਬੜੀਆਂ ਵੱਡੀਆਂ ਦਿੱਕਤਾਂ ਨੇ ਸਰਹੱਦੀ ਇਲਾਕਿਆਂ ਦੀਆਂ, ਕੰਢੀ ਦੇ ਇਲਾਕਿਆਂ ਦੀਆਂ, ਪਾਣੀ ਦੀਆਂ ਉੱਪਰ ਜਾ ਕੇ ਬਹੁਤ ਵੱਡੀਆਂ ਪੀਣ ਵਾਲੇ ਦੀਆਂ ਵੀ ਔਰ ਸਿੰਚਾਈ ਦੀਆਂ ਵੀ ਦਿੱਕਤਾਂ ਨੇ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਕੰਢੀ ਏਰੀਏ ਦਾ ਡਿਵੈਲਪਮੈਂਟ ਦਾ ਨੈਸ਼ਨਲ ਲੈਵਲ ਦੇ ਉੱਤੇ ਵੱਖਰਾ ਬੋਰਡ ਹੋਣਾ ਚਾਹੀਦਾ, ਸਰਹੱਦੀ ਏਰੀਏ ਦਾ ਵੱਖਰਾ ਬਾਰਡਰ ਹੋਣਾ ਚਾਹੀਦਾ। ਆਹ ਜਿਹੜਾ ਸਾਡਾ ਕਾਰੀਡੋਰ ਖੁੱਲ੍ਹਿਆ ਸ਼੍ਰੀ ਕਰਤਾਰਪੁਰ ਸਾਹਿਬ ਦਾ, ਪਾਸਪੋਰਟ ਕਰਕੇ ਲੋਕੀ ਜਾ ਨਹੀਂ ਪਾ ਰਹੇ, ਉੱਥੇ ਪਰਮਿਟ ਲਾਗੂ ਕਰੋ। ਜਿਹੜਾ ਅਟਾਰੀ ਤੋਂ ਸਰਹੱਦ ਤੋਂ ਵਪਾਰ ਖੋਲੋ ਤਾਂ ਜੋ ਸਾਡੀ ਇੰਡਸਟਰੀ ਵਧੇ ਫੁੱਲੇ। ਇਹ ਸਾਰੀਆਂ ਚੀਜ਼ਾਂ ਲੈ ਕੇ।
ਬਹੁਤ ਵਧੀਆ ਇਹ ਪ੍ਰੋਗਰਾਮ ਜਿਹੜਾ ਅੱਜ ਹੋਣਾ ਵਾ, ਇੱਥੇ ਸਾਰੀਆਂ ਸੰਸਥਾ ਜਿਹੜੀਆਂ ਇਕੱਠੀਆਂ ਹੋ ਰਹੀਆਂ ਵਾ। ਮੰਡੀ ਤੋਂ ਤੁਰ ਕੇ ਨਹਿਰੂ ਗੇਟ, ਨਹਿਰੂ ਗੇਟ ਤੋਂ ਬਾਈਪਾਸ ਹੁੰਦਿਆਂ ਹੁੰਦਿਆਂ ਸਾਰਾ ਪੰਜੂਰੀ ਗੇਟ ਖਤਮ ਕੀਤਾ ਜਾਊਗਾ, ਜਿਹਦੇ ਨਾਲ ਇਹਦੇ ਅੱਜ ਸਾਰੇ ਸ਼ਹਿਰ ਨੂੰ ਰਾਮਨੌਮੀ ਦੀ ਬਹੁਤ ਬਹੁਤ ਵਧਾਈ ਆ। ਰਾਮਚੰਦਰ ਇਸ ਦਿਨ ਘਰ ਆਏ ਸੀਗੇ ਤੇ ਇਸ ਕਰਕੇ ਇਹਨਾਂ ਦਾ ਦਿਨ ਮਨਾਇਆ ਜਾਂਦਾ ਵਾ। ਭਗਵਾਨ ਮੇਰੇ ਭਰਾਵਾਂ ਨੂੰ, ਵੀਰਾਂ ਨੂੰ, ਮੇਰੇ ਬੱਚਿਆਂ ਨੂੰ ਬਹੁਤ ਬਹੁਤ ਤਰੱਕੀ ਦੇਵੇ ਤੇ ਇਹੋ ਜਿਹਾ ਸ਼ੁਭ ਦਿਨ ਜਿਹੜਾ ਵਾ ਮਾਸ਼ਾ ਜੀ ਦੀ ਆਤਮਾ ਨੂੰ ਸ਼ਾਂਤੀ ਮਿਲਦੇ ਰਹੇ। ਮਾਸ਼ਾ ਗੋਵਲ ਚੰਦ ਜੀ ਨੇ ਇਹ ਚਾਲੂ ਪਰੰਪਰਾ ਕੀਤੀ ਸੀਗੀ।